ਤੇ ਉੱਤੋਂ ਤੁਸੀਂ ਜਿਹੜਾ ਟਰਾਲੇ ਚਲਾ ਰਹੇ ਹੋ, ਤਾਂ ਅਜਿਹੇ ਵਿੱਚ ਕਿਵੇਂ ਜਿਹੜਾ ਸਫ਼ਰ ਹੈ ਉਹ ਕਰ ਰਹੇ ਹੋ?
ਬਹੁਤ ਮੁਸ਼ਕਲ ਆ ਵੀਰ ਜੀ, ਗਿੱਲੇ ਪਰਨੇ ਕਰ ਕਰਕੇ ਸਿਰਾਂ ਤੇ ਲੈ ਲੈ ਕੇ ਆ ਰਹੇ ਆ। ਗਰਮੀ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਵੀ ਹੁਣ। ਸਾਰੀ ਦਿਹਾੜੀ ਪਾਣੀ ਕੇ ਗਿੱਲੇ ਪਰਨੇ ਸਿਰਾਂ ਤੇ ਰਹਿੰਦੇ ਆ ਜੀ। ਆਹ ਦੇਖ ਲਓ, ਮੁੰਡਾ ਵੀ ਸਾਰਾ ਉਦਾਂ ਹੀ ਫਿਰ ਰਿਹਾ ਬਾਈ।
ਜੇ ਦੇਖਿਆ ਜਾਵੇ ਕਾਰਨ ਕੀ ਲੱਗਦਾ ਹੈ ਕਿ ਇਸ ਵਾਰ ਇੰਨੀ ਗਰਮੀ ਕਿਉਂ ਪੈ ਰਹੀ ਆ?
ਗਰਮੀ ਵੀਰ ਜੀ ਪੈਣੀ ਹੋਈ ਆ, ਪਾਪ ਵੱਧ ਰਿਹਾ ਵਾ ਆਪਣੇ, ਇਸੇ ਕਾਰਨ ਜ਼ਿਆਦਾ ਗਰਮੀ ਪੈ ਰਹੀ ਆ। ਪੁੰਨਦਾਨ ਲੋਕ ਕਰਦੇ ਨਹੀਂਗੇ।
ਹੀਟ ਵੇਵ ਦਾ ਜਿਹੜਾ ਅਲਰਟ ਵੀ ਜਾਰੀ ਕਰਿਆ ਹੋਇਆ, ਤਾਂ ਤਾਂ ਵੀ ਤੁਸੀਂ ਬਾਹਰ ਨਿਕਲੇ ਹੋ, ਕੀ ਮਜਬੂਰੀ ਬਣ ਗਈ?
ਵੀਰੇ, ਮਜਬੂਰੀ ਦਾ ਕੋਈ ਕੰਮ ਤਾਂ ਕਰਨਾ ਹੀ ਪੈਂਦਾ। ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਕੰਮ ਤਾਂ ਕਰਨਾ ਹੀ ਹੈ। ਗਰਮੀ ਇਸ ਕਰਕੇ ਰੁੱਖ ਵੱਢੀ ਜਾਂਦੇ ਲੋਕ, ਰੁੱਖਾਂ ਕਰਕੇ ਗਰਮੀ ਵਧੀ ਜਾ ਰਹੀ ਆ। ਇਹ ਪਹਿਲਾਂ ਵੀ ਰੁੱਖ ਸੀ, ਪਹਿਲਾਂ ਕਿੰਨੀ ਕੁ ਗਰਮੀ ਸੀਗੀ।
ਮੌਸਮ ਵਿਭਾਗ ਵੱਲੋਂ ਅੱਜ ਰੈੱਡ ਅਲਰਟ ਹੈ ਜਿਹੜਾ ਜਾਰੀ ਕੀਤਾ ਹੋਇਆ ਹੈ ਤੇ ਹੀਟ ਵੇਵ ਆ ਜਿਹੜੀ ਉਹ ਚੱਲ ਰਹੀ ਹੈ, ਤਾਂ ਅਜਿਹੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਸਫ਼ਰ ਕਰ ਰਹੇ ਆ, ਤਾਂ ਅੱਤ ਦੀ ਗਰਮੀ ਜਿਹੜਾ ਦਿਨੋਂ ਦਿਨ ਆਪਣਾ ਕਹਿਰ ਵਰ੍ਹਾ ਰਹੀ ਹੈ। ਤਾਂ ਅਜਿਹੇ ਵਿੱਚ ਜਿੱਥੇ ਰੈੱਡ ਅਲਰਟ ਹੈ ਜਿਹੜਾ ਮੌਸਮ ਵਿਭਾਗ ਨੇ ਜਾਰੀ ਕੀਤਾ, ਉਸ ਦੇ ਤਹਿਤ ਮੈਸੇਜ ਭੇਜ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿੰਨਾ ਹੋ ਸਕੇ ਅੱਜ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਪਣੇ ਘਰਾਂ ਅੰਦਰ ਰਹੋ ਜਾਂ ਉਸ ਛਾਂ 'ਚ ਰਹੋ ਜਾਂ ਉਸ ਠੰਡੀ ਥਾਂ ਤੇ ਰਹੋ ਜਿੱਥੇ ਹੀਟ ਵੇਵ ਤੋਂ ਬਚਿਆ ਜਾ ਸਕੇ। ਤਾਂ ਕੁਝ ਟਰਾਲੇ ਦੇਖ ਸਕਦੇ ਹੋ ਕਿ ਟਰਾਲੇ ਦਾ ਜਿਹੜਾ ਕੰਮਕਾਰ ਕਰਦੇ ਆ, ਡਰਾਈਵਰ ਭਰਾ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਗਰਮੀ ਵੀ ਪੈ ਰਹੀ ਅੱਤ ਦੀ ਤੇ ਉੱਤੋਂ ਤੁਸੀਂ ਜਿਹੜਾ ਟਰਾਲੇ ਚਲਾ ਰਹੇ ਹੋ, ਤਾਂ ਅਜਿਹੇ ਵਿੱਚ ਕਿਵੇਂ ਜਿਹੜਾ ਸਫ਼ਰ ਹੈ ਉਹ ਕਰ ਰਹੇ ਹੋ?
ਬਹੁਤ ਮੁਸ਼ਕਲ ਆ ਵੀਰ ਜੀ, ਗਿੱਲੇ ਪਰਨੇ ਕਰ ਕਰਕੇ ਸਿਰਾਂ ਤੇ ਲੈ ਲੈ ਕੇ ਆ ਰਹੇ ਆ। ਗਰਮੀ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਵੀ ਹੁਣ। ਜਲ ਛਕਣ ਖੜੇ ਸੀਗੇ, ਇਹ ਵੀ ਦੇਖ ਲਓ, ਨਾਲ ਦੀ ਨਾਲ ਮਗਰ ਦੀ ਮਗਰ ਇੱਕ ਦੂਜਾ ਖੜੀ ਜਾਂਦੇ ਆ ਕੇ। ਸਾਰੀ ਦਿਹਾੜੀ ਪਾਣੀ ਕੇ ਗਿੱਲੇ ਪਰਨੇ ਸਿਰਾਂ ਤੇ ਰਹਿੰਦੇ ਆ ਜੀ। ਆਹ ਦੇਖ ਲਓ, ਮੁੰਡਾ ਵੀ ਸਾਰਾ ਉਦਾਂ ਹੀ ਫਿਰ ਰਿਹਾ ਬਾਈ।
ਜੇ ਦੇਖਿਆ ਜਾਵੇ ਕਾਰਨ ਕੀ ਲੱਗਦਾ ਹੈ ਕਿ ਇਸ ਵਾਰ ਇੰਨੀ ਗਰਮੀ ਕਿਉਂ ਪੈ ਰਹੀ ਆ?
ਗਰਮੀ ਵੀਰ ਜੀ ਪੈਣੀ ਹੋਈ ਆ, ਪਾਪ ਵੱਧ ਰਿਹਾ ਵਾ ਆਪਣੇ, ਇਸੇ ਕਾਰਨ ਜ਼ਿਆਦਾ ਗਰਮੀ ਪੈ ਰਹੀ ਆ। ਪੁੰਨਦਾਨ ਲੋਕ ਕਰਦੇ ਨਹੀਂਗੇ।
ਤਾਂ ਬਾਈ ਜੀ, ਕਿਆ ਪਰਨਾ ਲੈ ਕੇ ਖੜੇ ਹੋ ਤੇ ਕਿਵੇਂ ਲੱਗ ਰਿਹਾ, ਤੇ ਹੀਟ ਵੇਵ ਦਾ ਜਿਹੜਾ ਅਲਰਟ ਵੀ ਜਾਰੀ ਕਰਿਆ ਹੋਇਆ, ਤਾਂ ਤਾਂ ਵੀ ਤੁਸੀਂ ਬਾਹਰ ਨਿਕਲੇ ਹੋ, ਕੀ ਮਜਬੂਰੀ ਬਣ ਗਈ?
ਵੀਰੇ, ਮਜਬੂਰੀ ਦਾ ਕੋਈ ਕੰਮ ਤਾਂ ਕਰਨਾ ਹੀ ਪੈਂਦਾ। ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਕੰਮ ਤਾਂ ਕਰਨਾ ਹੀ ਆ। ਗਰਮੀ ਇਸ ਕਰਕੇ ਰੁੱਖ ਵੱਢੀ ਜਾਂਦੇ ਲੋਕ, ਰੁੱਖਾਂ ਕਰਕੇ ਗਰਮੀ ਵਧੀ ਜਾ ਰਹੀ ਆ। ਇਹ ਪਹਿਲਾਂ ਵੀ ਰੁੱਖ ਸੀ, ਪਹਿਲਾਂ ਕਿੰਨੀ ਕੁ ਗਰਮੀ ਸੀਗੀ? ਪਹਿਲਾਂ ਕੋਈ ਗਰਮੀ ਸੀਗੀ? ਇਸ ਕਰਕੇ।
ਤਾਂ ਇਸ ਵਾਰ ਏਸੀ ਦੀ ਜਿਹੜੀ ਆ ਬਹੁਤ ਜ਼ਿਆਦਾ ਵਿਕਰੀ ਹੋਈ ਆ, ਬਹੁਤ ਜ਼ਿਆਦਾ ਵੇਚੇ ਗਏ ਆ ਏਸੀ, ਕੀ ਲੱਗ ਰਿਹਾ ਕਿ ਉਸ ਦਾ ਵੀ ਅਸਰ ਦਿਖ ਰਿਹਾ ਇਸ ਵਾਰ?
ਵੀਰੇ, ਏਸੀ ਦੇ ਵੀ ਅਸਰ ਹੈ।
ਉਹ ਤਾਂ ਪਤਾ ਹੀ ਹੈ, ਏਸੀ ਨੇ ਗਰਮ ਹਵਾ ਬਾਹਰ ਫੈਂਕਣੀ ਆ, ਉਹ ਕਿੱਥੇ ਜਾਣੀ ਆ? ਉਹ ਆਪਣੇ ਆਪਣੇ ਉੱਪਰ ਹੀ ਆਣੀ ਆ, ਹੋਰ ਤਾਂ ਕਿਤੇ ਜਾਣੀ ਨਹੀਂ।
ਜਿਵੇਂ ਰੁੱਖਾਂ ਦੀ ਗੱਲ ਕਰ ਰਹੇ ਹੋ ਕਿ ਰੁੱਖ ਕੱਟੇ ਜਾ ਰਹੇ ਆ, ਤਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਰੁੱਖ ਲਗਾਏ ਜਾਣ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਅਜਿਹੇ ਸਰਕਾਰੀ ਕੰਮ ਹੁੰਦੇ ਆ ਕਿ ਸਰਕਾਰੀ ਤੌਰ ਤੇ ਰੁੱਖ ਕੱਟੇ ਜਾਂਦੇ ਆ ਜਾਂ ਵੱਖ-ਵੱਖ ਜਿਹੜੇ ਰੁੱਖਾਂ ਕੱਟ ਕੇ ਲੋਕ ਪੈਸੇ ਕਮਾਉਂਦੇ ਆ, ਉਸ ਸਮੇਂ ਕਿਉਂ ਨਹੀਂ ਇਹ ਸਭ ਯਾਦ ਆਉਂਦਾ ਲੋਕਾਂ ਨੂੰ?
ਵੀਰੇ, ਹੁਣ ਕਿਸੇ ਦਾ ਸਮਝ ਕਿੱਥੇ ਆ, ਕਿਸੇ ਦੇ ਪੰਜ ਉਂਗਲਾਂ ਇੱਕ ਬਰਾਬਰ ਤਾਂ ਹੁੰਦੀਆਂ ਨਹੀਂ ਆਪਣੀਆਂ। ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਗਾ। ਠੀਕ ਆ, ਰੁੱਖਾਂ ਨਾਲ ਤੁਹਾਨੂੰ ਵੀ ਪਤਾ ਵੀ ਰੁੱਖਾਂ ਨਾਲ ਆਕਸੀਜਨ ਮਿਲਦੀ ਆ। ਜੇ ਆਕਸੀਜਨ ਹੀ ਖਤਮ ਹੋ, ਗਰਮੀ ਤਾਂ ਆਪੇ ਵਧੂਗੀ। ਇਹਦੇ ਨਾਲ ਸਮਝਦਾਰ ਤੁਸੀਂ ਹੈ ਹੀ ਹੋ ਯਾਰ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਹੀਟ ਵੇਵ ਪੂਰੇ ਸਿਖਰਾਂ ਤੇ ਚੱਲ ਰਹੀ ਹੈ ਤੇ ਪੂਰਾ ਤਪਸ ਹੈ ਜਿਹੜਾ ਉਹ ਦਿਖਾਈ ਦੇ ਰਹੀ ਹੈ। ਤੇ ਇਸ ਸਮੇਂ ਜਿਹੜੇ ਬਹੁਤ ਸਾਰੇ ਲੋਕ ਨੇ ਆਪਣੇ ਕੰਮਕਾਰ ਲਈ ਨਿਕਲੇ ਹੋਏ ਨੇ, ਜਿਵੇਂ ਬਾਈ ਡਰਾਈਵਰ ਨੇ ਹੀ ਦੱਸਿਆ ਹੈ ਕਿ ਰੋਟੀ ਰੋਜੀ ਰੋਟੀ ਕਮਾਉਣ ਦੇ ਲਈ ਕੀ ਹੀਟ ਵੇਵ ਜਾਂ ਕੀ ਗਰਮੀ, ਉਹ ਤਾਂ ਬਾਹਰ ਨਿਕਲਣਾ ਹੀ ਪੈਣਾ। ਹਾਲਾਂਕਿ ਪ੍ਰਸ਼ਾਸਨ ਵਾਰ-ਵਾਰ ਅਪੀਲ ਕਰ ਰਿਹਾ ਕਿ ਜਿੰਨਾ ਹੋ ਸਕੇ ਉਹ ਘਰ ਦੇ ਅੰਦਰ ਰਿਹਾ ਜਾਵੇ, ਠੰਡੀ ਥਾਂ ਤੇ ਰਿਹਾ ਜਾਵੇ, ਠੰਡੀ ਛਾਂ 'ਚ ਰਿਹਾ ਜਾਵੇ ਤੇ ਇਸ ਹੀਟ ਵੇਵ ਤੋਂ ਇਸ ਵਾਰ ਬਚਿਆ ਜਾਵੇ। ਤਾਂ ਇਸ ਵਾਰ ਜਿਹੜਾ ਅੱਤ ਦੀ ਗਰਮੀ ਨੇ ਆਪਣਾ ਕਹਿਰ ਢਾਇਆ ਹੋਇਆ ਹੈ ਤੇ ਦਿਨੋਂ ਦਿਨ ਇਹ ਕਹਿਰ ਜਿਹੜਾ ਘਟਣ ਦੀ ਥਾਂ ਵੱਧ ਰਿਹਾ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲੋਕ ਆਸਮਾਨ ਵੱਲ ਨਿਗਾਹਾਂ ਟਿਆ ਲਗਾ ਕੇ ਬੈਠੇ ਨੇ ਕਿ ਕਦੋਂ ਆਸਮਾਨ ਤੋਂ ਕੋਈ ਕਿਣਮਿਣ ਹੋਵੇਗੀ ਤੇ ਸੁੱਖ ਦਾ ਸਾਹ ਲੋਕਾਂ ਨੂੰ ਆਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਟਿਆਲਾ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਪਟਿਆਲਾ ਵਿੱਚ ਪੂਰੇ ਜਿਹੜਾ ਪੰਤਾਲੀ ਡਿਗਰੀ ਤੋਂ ਪਾਰ ਜਿਹੜਾ ਤਾਪਮਾਨ ਜਾ ਰਿਹਾ ਹੈ ਤੇ ਉੱਥੇ ਹੀ ਦਿਨੋਂ ਦਿਨ ਇਹ ਤਾਪਮਾਨ ਦੀ ਜਿਹੜੀ ਆ ਵਾਧਾ ਜਿਹੜਾ ਹੋ ਰਿਹਾ ਤੇ ਇਸ ਵਿੱਚ ਸੰਬੰਧੀ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਚੋਂ ਨਿਕਲੇ ਹੋਏ ਨੇ, ਵੱਖ-ਵੱਖ ਕੰਮਕਾਰ ਜਿਹੜੇ ਜ਼ਰੂਰੀ ਕੰਮਕਾਰ ਕਰਦੇ ਨੇ ਉਹ ਲੋਕ ਆਪਣੇ ਕੰਮਕਾਰ ਦੇ ਲਈ ਜਾ ਰਹੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੀਟ ਵੇਵ ਜਿਹੜੀ ਆ ਇੱਕ ਪਾਸੇ ਮੈਸੇਜ, ਸਪੈਸ਼ਲ ਮੈਸੇਜ ਭੇਜ ਭੇਜ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਕਿ ਘਰ ਤੋਂ ਨਾ ਨਿਕਲਿਆ ਜਾਵੇ ਤੇ ਖਾਸ ਕਰਕੇ ਸਮਾਂ ਵੀ ਜਿਹੜਾ ਉਹ ਦੱਸਿਆ ਗਿਆ ਕਿ ਤਿੰਨ ਵਜੇ ਤੋਂ ਲੈ ਕੇ, ਮਾਫ ਕਰਨਾ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਕਿਸੇ ਵੀ ਤਰ੍ਹਾਂ ਜਿਹੜਾ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ ਤੇ ਕੋਸ਼ਿਸ਼ ਕਰੋ ਕਿ ਜਿੰਨਾ ਹੋ ਸਕੇ ਕਿ ਕਿਸੇ ਠੰਡੀ ਥਾਂ ਤੇ ਰੁਕੋ ਜਾਂ ਛਾਂ 'ਚ ਰੁਕੋ ਤਾਂ ਕਿ ਇਸ ਹੀਟ ਵੇਵ ਦਾ ਕੋਈ ਪ੍ਰਭਾਵ ਨਾ ਪੈ ਸਕੇ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਸ ਅੱਤ ਦੀ ਗਰਮੀ ਨੇ ਹੁਣ ਤੱਕ ਕਰੀਬ ਸੱਤ ਤੋਂ ਅੱਠ ਜਿਹੜੀਆਂ ਜਾਨਾਂ ਵੀ ਲੈ ਲਈਆਂ ਨੇ, ਤਾਂ ਇਨਸਾਨੀ ਜਿਹੜੀਆਂ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ। ਤੇ ਇਸ ਇੱਥੇ ਜਿਹੜਾ ਨਾਲ ਹੀ ਇੱਕ ਛਬੀਲ ਦਾ ਲੰਗਰ ਵੀ ਲਗਾਇਆ ਹੋਇਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਸੇਵਾ ਵੀ ਇੱਥੇ ਲੋਕ ਨਾਲ ਦੀ ਨਾਲ ਕਰ ਰਹੇ ਨੇ। ਜਿੱਥੇ ਇੱਕ ਪਾਸੇ ਗਰਮੀ ਆਪਣਾ ਕਹਿਰ ਦਿਖਾ ਰਹੀ ਹੈ ਤਾਂ ਉੱਥੇ ਲੋਕ ਨੇ ਜਿਹੜੇ ਆਪ ਮੁਹਾਰੇ ਸੇਵਾ ਕਰਦੇ ਆ, ਅੱਗੇ ਆ ਕੇ ਕਿਤੇ ਨਾ ਕਿਤੇ ਇੱਕ ਦੂਜੇ ਦੀ ਜਿਹੜੇ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੌਸਮ ਵਿਭਾਗ ਵੱਲੋਂ ਜਿੱਥੇ ਅਲਰਟ ਲੋਕਾਂ ਨੂੰ ਕੀਤਾ ਹੋਇਆ ਹੈ ਤੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੀਟ ਵੇਵ ਦਾ ਅਲਰਟ ਜਾਰੀ ਹੈ, ਤਾਂ ਅਜਿਹੇ ਵਿੱਚ ਛਬੀਲ ਲਾ ਕੇ ਲੋਕਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤੇ ਗੱਲਬਾਤ ਕਰਦੇ ਆ ਮੌਸਮ ਵਿਭਾਗ ਵੱਲੋਂ ਵਾਰ-ਵਾਰ ਅਲਰਟ ਵੀ ਜਾਰੀ ਕੀਤਾ ਗਿਆ ਕਿ ਅੱਜ ਜਿਹੜੀ ਇੰਨੇ ਕੁ ਗਰਮ ਹਵਾਵਾਂ ਚੱਲਣਗੀਆਂ ਕਿ ਉਹ ਲੋ- ਜਿਹੜੇ ਆ ਲੋਕਾਂ ਨੂੰ ਸਮੱਸਿਆ ਵਿੱਚ ਪਾ ਸਕਦੇ ਆ। ਤਾਂ ਤੁਸੀਂ ਛਬੀਲ ਲਾਈ ਆ, ਕਿਵੇਂ ਜਿਹੜਾ ਲੋਕਾਂ ਦੇ ਲਈ ਸੇਵਾ ਦੇ ਲਈ ਅੱਗੇ ਆਏ ਹੋ?
ਅੱਜ ਹਿੰਦੂਆਂ ਦਾ ਨਿਰਜਲਾ ਇਕਾਦਸ਼ੀ ਦਾ ਤਿਉਹਾਰ ਹੈ, ਜੋ ਕਿ ਗਰਮੀਆਂ ਦੇ ਵਿੱਚ ਹੀ ਆਉਂਦਾ ਹੈਗਾ, ਤੇ ਜਿਹੜੇ ਹਿੰਦੂ ਪਰਿਵਾਰ ਨੇ ਉਹ ਨਿਰਜਲਾ ਇਕਾਦਸ਼ੀ ਮਨਾਉਂਦੇ ਨੇ ਤੇ ਉਹ ਛਬੀਲ ਲਗਾਉਂਦੇ ਨੇ ਜੀ। ਤੇ ਇੰਨੀ ਗਰਮੀ ਹੋ ਰਹੀ ਹੈ, ਫਿਰ ਵੀ ਉਸ ਦੇ ਬਾਵਜੂਦ ਜੋ ਲੋਕੀ ਸਫ਼ਰ ਕਰ ਰਹੇ ਨੇ ਉਹਨਾਂ ਨੂੰ ਥੋੜਾ ਜਿਹਾ ਰਾਹਤ ਮਿਲੇ, ਠੰਡ ਮਿਲੇ, ਤੇ ਇਸ ਕਰਕੇ ਛਬੀਲ ਲਗਾਈ ਜਾਂਦੀ ਹੈਗੀ।
ਤਾਂ ਦੇਖਿਆ ਜਾਵੇ ਕਿ ਹੁਣ ਤੱਕ ਕਿੰਨੇ ਕੁ ਜਿਹੜਾ ਪ੍ਰਭਾਵ ਆ ਦੇਖਿਆ ਗਿਆ ਗਰਮੀ ਦਾ, ਕਿੰਨੀ ਕੁ ਹੁਣ ਤੱਕ ਤਪਸ਼ ਆ ਜਿਹੜੀ ਮਹਿਸੂਸ ਹੋ ਰਹੀ ਹੈ?
ਪੰਤਾਲੀ ਤੇ ਛਿਆਲੀ ਦੇ ਵਿਚਕਾਰ ਟੈਂਪਰੇਚਰ ਮਹਿਸੂਸ ਹੁੰਦਾ ਹੈਗਾ, ਤਾਂ ਇਸ ਕਰਕੇ ਪਾਣੀ ਜਿਹੜਾ ਪਿਲਾਇਆ ਜਾਂਦਾ, ਛਬੀਲ ਲਗਾਈ ਜਾਂਦੀ ਹੈ ਇਸ ਨੂੰ ਥੋੜਾ ਜਿਹਾ ਡਾਊਨ ਕਰਨ ਵਾਸਤੇ, ਤਾਂ ਕਿ ਹੀਟ ਵੇਵ ਬਹੁਤ ਜ਼ਿਆਦਾ ਚੱਲ ਰਹੀ ਹੈ, ਇਸ ਨੂੰ ਕਮ ਕੀਤਾ ਜਾ ਸਕੇ, ਮਿਲੇ, ਰਾਹਤ ਮਿਲੇ।
ਤਾਂ ਕਿ ਲੋਕਾਂ ਨੂੰ ਜਿਹੜੀ ਹੈ ਰਾਹਤ ਮਿਲੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜੀ ਹੀਟ ਵੇਵ ਚੱਲ ਰਹੀ ਹੈ ਤੇ ਦੂਜੇ ਪਾਸੇ ਛਬੀਲ ਲਾ- ਲਗਾ ਕੇ ਜਿਹੜੀ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ, ਤੇ ਬਹੁਤ ਸਾਰੇ ਰਾਹਗੀਰ ਨੇ ਜਿਹੜੇ ਉਹ ਰੁੱਕ ਕੇ ਜਿਹੜਾ ਜਲ ਛਕ ਰਹੇ ਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਦਿਨੋਂ ਦਿਨ ਜਿਹੜੇ ਆ ਕਹਿਰ ਹੈ ਇਹ ਗਰਮੀ ਦਾ, ਅੱਤ ਦੀ ਤਪ- ਤਪਸ਼ ਹੈ ਜਿਹੜੀ ਉਹ ਪੈ ਰਹੀ ਹੈ, ਤੇ ਲੋਕਾਂ ਨੂੰ ਇਹਨਾਂ ਅ, ਸਮੱਸਿਆਵਾਂ ਵਿੱਚੋਂ ਨਿਕਲਣਾ ਪੈ ਰਿਹਾ ਹੈ ਕਿ ਇਸ ਅੱਤ ਦੀ ਗਰਮੀ ਵਿੱਚ ਵੀ ਲੋਕ ਆਪਣੇ ਕੰਮਕਾਰ ਲਈ ਨਿਕਲ ਰਹੇ ਆ। ਹਾਲਾਂਕਿ ਹੁਣੇ ਗੱਲਬਾਤ ਕੀਤੀ ਆ ਜਿਸ ਸੰਬੰਧੀ ਅ, ਇੱਕ ਡਰਾਈਵਰ ਵੀਰ ਨੇ ਕਿਹਾ ਹੈ ਕਿ ਰੋਜੀ ਰੋਟੀ ਦੇ ਲਈ ਭਾਵੇਂ ਗਰਮੀ ਹੋਵੇ ਚਾਹੇ ਅ, ਸਰਦੀ ਹੋਵੇ ਤਾਂ ਨਿਕਲਣਾ ਪੈਂਦਾ। ਕੈਮਰਾਮੈਨ ਨਿਸ਼ਾਨ ਦੇ ਨਾਲ ਸਤਨਾਮ ਸਿੰਘ ਬਠੋਈ, On Air. ਬਾਈ ਜੀ, ਗਰਮੀ ਵੀ ਪੈ ਰਹੀ ਅੱਤ ਦੀ ਤੇ ਉੱਤੋਂ ਤੁਸੀਂ ਟਾ- ਜਿਹੜਾ ਟਰਾਲੇ ਚਲਾ ਰਹੇ ਹੋ, ਤਾਂ ਅਜਿਹੇ ਵਿੱਚ ਕਿਵੇਂ ਦਾ ਜਿਹੜਾ ਸਫ਼ਰ ਹੈ ਉਹ ਕਰ ਰਹੇ ਹੋ?
ਬਹੁਤ ਮੁਸ਼ਕਲ ਆ ਵੀਰ ਜੀ, ਗਿੱਲੇ ਪਰਨੇ ਕਰ ਕਰਕੇ ਸਿਰਾਂ ਤੇ ਲੈ ਲੈ ਕੇ ਆ ਰਹੇ ਆ। ਗਰਮੀ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਵੀ ਹੁਣ ਸਾਰੀ ਦਿਹਾੜੀ ਪਾਣੀ ਕੇ ਗਿੱਲੇ ਪਰਨੇ ਸਿਰਾਂ ਤੇ ਰਹਿੰਦੇ ਆ ਜੀ। ਆਹ ਦੇਖ ਲਓ, ਮੁੰਡਾ ਵੀ ਸਾਰਾ ਉਦਾਂ ਹੀ ਫਿਰ ਰਿਹਾ ਬਾਈ।
ਜੇ ਦੇਖਿਆ ਜਾਵੇ ਕਾਰਨ ਕੀ ਲੱਗਦਾ ਹੈ ਕਿ ਇਸ ਵਾਰ ਇੰਨੀ ਗਰਮੀ ਕਿਉਂ ਪੈ ਰਹੀ ਹੈ?
ਗਰਮੀ ਵੀਰ ਜੀ ਪੈਣੀ ਵੀ ਆ, ਪਾਪ ਵੱਧ ਰਿਹਾ ਵਾ ਆਪਣੇ, ਇਸੇ ਕਾਰਨ ਜ਼ਿਆਦਾ ਗਰਮੀ ਪੈ ਰਹੀ ਆ। ਪੁੰਨਦਾਨ ਲੋਕ ਕਰਦੇ ਨਹੀਂਗੇ।
ਹੀਟ ਵੇਵ ਦਾ ਜਿਹੜਾ ਅਲਰਟ ਵੀ ਜਾਰੀ ਕਰਿਆ ਹੋਇਆ ਹੈ, ਤਾਂ ਤਾਂ ਵੀ ਤੁਸੀਂ ਬਾਹਰ ਨਿਕਲੇ ਹੋ, ਕੀ ਮਜਬੂਰੀ ਬਣ ਗਈ?
ਵੀਰੇ ਮਜਬੂਰੀ ਦਾ ਕੋਈ ਨੀ, ਕੰਮ ਤਾਂ ਕਰਨਾ ਹੀ ਪੈਂਦਾ। ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਕੰਮ ਤਾਂ ਕਰਨਾ ਹੀ ਹੈ। ਗਰਮੀ ਇਸ ਕਰਕੇ ਰੁੱਖ ਵੱਢੀ ਜਾਂਦੇ ਲੋਕ, ਰੁੱਖਾਂ ਕਰਕੇ ਗਰਮੀ ਵਧੀ ਜਾ ਰਹੀ ਆ। ਇਹ ਪਹਿਲਾਂ ਵੀ ਰੁੱਖ ਸੀ, ਪਹਿਲਾਂ ਕਿੰਨੀ ਕੁ ਗਰਮੀ ਸੀ।
ਮੌਸਮ ਵਿਭਾਗ ਵੱਲੋਂ ਅੱਜ ਰੈੱਡ ਅਲਰਟ ਹੈ ਜਿਹੜਾ ਜਾਰੀ ਕੀਤਾ ਹੋਇਆ ਹੈ ਤੇ ਹੀਟ ਵੇਵ ਆ ਜਿਹੜੀ ਉਹ ਚੱਲ ਰਹੀ ਹੈ। ਤਾਂ ਅਜਿਹੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਸਫ਼ਰ ਕਰ ਰਹੇ ਆ, ਤਾਂ ਅੱਤ ਦੀ ਗਰਮੀ ਜਿਹੜਾ ਦਿਨੋਂ ਦਿਨ ਆਪਣਾ ਕਹਿਰ ਵਰ੍ਹਾ ਰਹੀ ਹੈ। ਤਾਂ ਅਜਿਹੇ ਵਿੱਚ ਜਿੱਥੇ ਰੈੱਡ ਅਲਰਟ ਹੈ ਜਿਹੜਾ ਮੌਸਮ ਵਿਭਾਗ ਨੇ ਜਾਰੀ ਕੀਤਾ, ਉਸ ਦੇ ਤਹਿਤ ਮੈਸੇਜ ਭੇਜ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿੰਨਾ ਹੋ ਸਕੇ ਅੱਜ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਪਣੇ ਘਰਾਂ ਅੰਦਰ ਰਹੋ ਜਾਂ ਉਸ ਛਾਂ 'ਚ ਰਹੋ ਜਾਂ ਉਸ ਠੰਡੀ ਥਾਂ ਤੇ ਰਹੋ ਜਿੱਥੇ ਹੀਟ ਵੇਵ ਤੋਂ ਬਚਿਆ ਜਾ ਸਕੇ। ਤਾਂ ਕੁਝ ਟਰਾਲੇ ਦੇਖ ਸਕਦੇ ਹੋ ਕਿ ਟਰਾਲੇ ਦਾ ਜਿਹੜਾ ਕੰਮਕਾਰ ਕਰਦੇ ਆ, ਡਰਾਈਵਰ ਭਰਾ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਗਰਮੀ ਵੀ ਪੈ ਰਹੀ ਅੱਤ ਦੀ ਤੇ ਉੱਤੋਂ ਤੁਸੀਂ ਜਿਹੜਾ ਟਰਾਲੇ ਚਲਾ ਰਹੇ ਹੋ, ਤਾਂ ਅਜਿਹੇ ਵਿੱਚ ਕਿਵੇਂ ਜਿਹੜਾ ਸਫ਼ਰ ਹੈ ਉਹ ਕਰ ਰਹੇ ਹੋ?
ਬਹੁਤ ਮੁਸ਼ਕਲ ਆ ਵੀਰ ਜੀ, ਗਿੱਲੇ ਪਰਨੇ ਕਰ ਕਰਕੇ ਸਿਰਾਂ ਤੇ ਲੈ ਲੈ ਕੇ ਆ ਰਹੇ ਆ। ਗਰਮੀ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਵੀ ਹੁਣ ਜਲ ਛਕਣ ਖੜੇ ਸੀਗੇ, ਇਹ ਵੀ ਦੇਖ ਲਓ ਨਾਲ ਦੀ ਨਾਲ ਮਗਰ ਦੀ ਮਗਰ ਇੱਕ ਦੂਜਾ ਖੜੀ ਜਾਂਦੇ ਆ ਕੇ। ਸਾਰੀ ਦਿਹਾੜੀ ਪਾਣੀ ਕੇ ਗਿੱਲੇ ਪਰਨੇ ਸਿਰਾਂ ਤੇ ਰਹਿੰਦੇ ਆ ਜੀ। ਆਹ ਦੇਖ ਲਓ ਮੁੰਡਾ ਵੀ ਸਾਰਾ ਉਦਾਂ ਹੀ ਫਿਰ ਰਿਹਾ ਬਾਈ।
ਜੇ ਦੇਖਿਆ ਜਾਵੇ ਕਾਰਨ ਕੀ ਲੱਗਦਾ ਹੈ ਕਿ ਇਸ ਵਾਰ ਇੰਨੀ ਗਰਮੀ ਕਿਉਂ ਪੈ ਰਹੀ ਆ?
ਗਰਮੀ ਵੀਰ ਜੀ ਪੈਣੀ ਹੋਈ ਆ, ਪਾਪ ਵੱਧ ਰਿਹਾ ਵਾ ਆਪਣੇ, ਇਸੇ ਕਾਰਨ ਜ਼ਿਆਦਾ ਗਰਮੀ ਪੈ ਰਹੀ ਆ। ਪੁੰਨਦਾਨ ਲੋਕ ਕਰਦੇ ਨਹੀਂਗੇ।
ਤਾਂ ਬਾਈ ਜੀ, ਕਿਆ ਪਰਨਾ ਲੈ ਕੇ ਖੜੇ ਹੋ ਤੇ ਕਿਵੇਂ ਲੱਗ ਰਿਹਾ, ਤੇ ਹੀਟ ਵੇਵ ਦਾ ਜਿਹੜਾ ਅਲਰਟ ਵੀ ਜਾਰੀ ਕਰਿਆ ਹੋਇਆ, ਤਾਂ ਤਾਂ ਵੀ ਤੁਸੀਂ ਬਾਹਰ ਨਿਕਲੇ ਹੋ, ਕੀ ਮਜਬੂਰੀ ਬਣ ਗਈ?
ਵੀਰੇ ਮਜਬੂਰੀ ਦਾ ਕੋਈ ਕੰਮ ਤਾਂ ਕਰਨਾ ਹੀ ਪੈਂਦਾ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਕੰਮ ਤਾਂ ਕਰਨਾ ਹੀ ਆ। ਗਰਮੀ ਇਸ ਕਰਕੇ ਰੁੱਖ ਵੱਢੀ ਜਾਂਦੇ ਲੋਕ, ਰੁੱਖਾਂ ਕਰਕੇ ਗਰਮੀ ਵਧੀ ਜਾ ਰਹੀ ਆ। ਨਹੀਂ ਪਹਿਲਾਂ ਵੀ ਰੁੱਖ ਸੀ, ਪਹਿਲਾਂ ਕਿੰਨੀ ਕੁ ਗਰਮੀ ਸੀਗੀ, ਪਹਿਲਾਂ ਕੋਈ ਗਰਮੀ ਸੀਗੀ ਇਸ ਕਰਕੇ।
ਤਾਂ ਇਸ ਵਾਰ ਏਸੀ ਦੀ ਜਿਹੜੀ ਆ ਬਹੁਤ ਜ਼ਿਆਦਾ ਵਿਕਰੀ ਹੋਈ ਆ, ਬਹੁਤ ਜ਼ਿਆਦਾ ਵੇਚੇ ਗਏ ਆ ਏਸੀ, ਕੀ ਲੱਗ ਰਿਹਾ ਕਿ ਉਸ ਦਾ ਵੀ ਅਸਰ ਦਿਖ ਰਿਹਾ ਇਸ ਵਾਰ?
ਵੀਰੇ ਏਸੀ ਦੇ ਵੀ ਅਸਰ ਹੈ, ਉਹ ਤਾਂ ਪਤਾ ਹੀ ਹੈ, ਏਸੀ ਨੇ ਗਰਮ ਹਵਾ ਬਾਹਰ ਫੈਂਕਣੀ ਆ, ਉਹ ਕਿੱਥੇ ਜਾਣੀ ਆ, ਉਹ ਆਪਣੇ ਆਪਣੇ ਉੱਪਰ ਹੀ ਆਣੀ ਆ, ਔਰ ਤਾਂ ਕਿਤੇ ਜਾਣੀ ਨਹੀਂ।
ਜਿਵੇਂ ਰੁੱਖਾਂ ਦੀ ਗੱਲ ਕਰ ਰਹੇ ਹੋ ਕਿ ਰੁੱਖ ਕੱਟੇ ਜਾ ਰਹੇ ਆ, ਤਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਰੁੱਖ ਲਗਾਏ ਜਾਣ, ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਅਜਿਹੇ ਸਰਕਾਰੀ ਕੰਮ ਹੁੰਦੇ ਆ ਕਿ ਸਰਕਾਰੀ ਤੌਰ ਤੇ ਰੁੱਖ ਕੱਟੇ ਜਾਂਦੇ ਆ ਜਾਂ ਵੱਖ-ਵੱਖ ਜਿਹੜੇ ਰੁੱਖਾਂ ਕੱਟ ਕੇ ਲੋਕ ਪੈਸੇ ਕਮਾਉਂਦੇ ਆ, ਉਸ ਸਮੇਂ ਕਿਉਂ ਨਹੀਂ ਇਹ ਸਭ ਯਾਦ ਆਉਂਦਾ ਲੋਕਾਂ ਨੂੰ?
ਵੀਰੇ ਹੁਣ ਕਿਸੇ ਦਾ ਸਮਝ ਕਿੱਥੇ ਆ, ਕਿਸੇ ਦੇ ਪੰਜ ਉਂਗਲਾਂ ਇੱਕ ਬਰਾਬਰ ਤਾਂ ਹੁੰਦੀਆਂ ਨਹੀਂ ਆਪਣੀਆਂ, ਉਹ ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਗਾ। ਠੀਕ ਆ, ਰੁੱਖਾਂ ਨਾਲ ਤੁਹਾਨੂੰ ਵੀ ਪਤਾ ਵੀ ਰੁੱਖਾਂ ਨਾਲ ਆਕਸੀਜਨ ਮਿਲਦੀ ਆ, ਜੇ ਆਕਸੀਜਨ ਹੀ ਖਤਮ ਹੋ ਗਰਮੀ ਤਾਂ ਆਪੇ ਵਧੂਗੀ। ਇਹਦੇ ਨਾਲ ਸਮਝਦਾਰ ਤੁਸੀਂ ਹੈ ਹੀ ਹੋ ਯਾਰ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਹੀਟ ਵੇਵ ਪੂਰੇ ਸਿਖਰਾਂ ਤੇ ਚੱਲ ਰਹੀ ਹੈ ਤੇ ਪੂਰਾ ਤਪਸ ਹੈ ਜਿਹੜਾ ਉਹ ਦਿਖਾਈ ਦੇ ਰਹੀ ਹੈ, ਤੇ ਇਸ ਸਮੇਂ ਜਿਹੜੇ ਬਹੁਤ ਸਾਰੇ ਲੋਕ ਨੇ ਆਪਣੇ ਕੰਮਕਾਰ ਲਈ ਨਿਕਲੇ ਹੋਏ ਨੇ। ਜਿਵੇਂ ਬਾਈ ਡਰਾਈਵਰ ਨੇ ਹੀ ਦੱਸਿਆ ਹੈ ਕਿ ਰੋਟੀ ਰੋਜੀ ਰੋਟੀ ਕਮਾਉਣ ਦੇ ਲਈ ਕੀ ਹੀਟ ਵੇਵ ਜਾਂ ਕੀ ਗਰਮੀ, ਉਹ ਤਾਂ ਬਾਹਰ ਨਿਕਲਣਾ ਹੀ ਪੈਣਾ। ਹਾਲਾਂਕਿ ਪ੍ਰਸ਼ਾਸਨ ਵਾਰ-ਵਾਰ ਅਪੀਲ ਕਰ ਰਿਹਾ ਕਿ ਜਿੰਨਾ ਹੋ ਸਕੇ ਉਹ ਘਰ ਦੇ ਅੰਦਰ ਰਿਹਾ ਜਾਵੇ, ਠੰਡੀ ਥਾਂ ਤੇ ਰਿਹਾ ਜਾਵੇ, ਠੰਡੀ ਛਾਂ 'ਚ ਰਿਹਾ ਜਾਵੇ ਤੇ ਇਸ ਹੀਟ ਵੇਵ ਤੋਂ ਇਸ ਵਾਰ ਬਚਿਆ ਜਾਵੇ। ਤਾਂ ਇਸ ਵਾਰ ਜਿਹੜਾ ਅੱਤ ਦੀ ਗਰਮੀ ਨੇ ਆਪਣਾ ਕਹਿਰ ਢਾਇਆ ਹੋਇਆ ਹੈ ਤੇ ਦਿਨੋਂ ਦਿਨ ਇਹ ਕਹਿਰ ਜਿਹੜਾ ਘਟਣ ਦੀ ਥਾਂ ਵੱਧ ਰਿਹਾ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲੋਕ ਆਸਮਾਨ ਵੱਲ ਨਿਗਾਹਾਂ ਟਿਆ ਲਗਾ ਕੇ ਬੈਠੇ ਨੇ ਕਿ ਕਦੋਂ ਆਸਮਾਨ ਤੋਂ ਕੋਈ ਕਿਣਮਿਣ ਹੋਵੇਗੀ ਤੇ ਸੁੱਖ ਦਾ ਸਾਹ ਲੋਕਾਂ ਨੂੰ ਆਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਟਿਆਲਾ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਪਟਿਆਲਾ ਵਿੱਚ ਪੂਰੇ ਜਿਹੜਾ ਪੰਤਾਲੀ ਡਿਗਰੀ ਤੋਂ ਪਾਰ ਜਿਹੜਾ ਤਾਪਮਾਨ ਜਾ ਰਿਹਾ ਹੈ ਤੇ ਉੱਥੇ ਹੀ ਦਿਨੋਂ ਦਿਨ ਇਹ ਤਾਪਮਾਨ ਦੀ ਜਿਹੜੀ ਆ ਵਾਧਾ ਜਿਹੜਾ ਹੋ ਰਿਹਾ ਤੇ ਇਸ ਵਿੱਚ ਸੰਬੰਧੀ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਚੋਂ ਨਿਕਲੇ ਹੋਏ ਨੇ, ਵੱਖ-ਵੱਖ ਕੰਮਕਾਰ ਜਿਹੜੇ ਜ਼ਰੂਰੀ ਕੰਮਕਾਰ ਕਰਦੇ ਨੇ ਉਹ ਲੋਕ ਆਪਣੇ ਕੰਮਕਾਰ ਦੇ ਲਈ ਜਾ ਰਹੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੀਟ ਵੇਵ ਜਿਹੜੀ ਆ ਇੱਕ ਪਾਸੇ ਮੈਸੇਜ, ਸਪੈਸ਼ਲ ਮੈਸੇਜ ਭੇਜ ਭੇਜ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਕਿ ਘਰ ਤੋਂ ਨਾ ਨਿਕਲਿਆ ਜਾਵੇ ਤੇ ਖਾਸ ਕਰਕੇ ਸਮਾਂ ਵੀ ਜਿਹੜਾ ਉਹ ਦੱਸਿਆ ਗਿਆ ਕਿ ਤਿੰਨ ਵਜੇ ਤੋਂ ਲੈ ਕੇ, ਮਾਫ ਕਰਨਾ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਕਿਸੇ ਵੀ ਤਰ੍ਹਾਂ ਜਿਹੜਾ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ ਤੇ ਕੋਸ਼ਿਸ਼ ਕਰੋ ਕਿ ਜਿੰਨਾ ਹੋ ਸਕੇ ਕਿ ਕਿਸੇ ਠੰਡੀ ਥਾਂ ਤੇ ਰੁਕੋ ਜਾਂ ਛਾਂ 'ਚ ਰੁਕੋ ਤਾਂ ਕਿ ਇਸ ਹੀਟ ਵੇਵ ਦਾ ਕੋਈ ਪ੍ਰਭਾਵ ਨਾ ਪੈ ਸਕੇ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਸ ਅੱਤ ਦੀ ਗਰਮੀ ਨੇ ਹੁਣ ਤੱਕ ਕਰੀਬ ਸੱਤ ਤੋਂ ਅੱਠ ਜਿਹੜੀ ਆ ਜਾਨਾਂ ਵੀ ਲੈ ਲਈਆਂ ਨੇ, ਤਾਂ ਇਨਸਾਨੀ ਜਿਹੜੀ ਆ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ। ਤੇ ਇਸ ਇੱਥੇ ਜਿਹੜਾ ਨਾਲ ਹੀ ਇੱਕ ਛਬੀਲ ਦਾ ਲੰਗਰ ਵੀ ਲਗਾਇਆ ਹੋਇਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਸੇਵਾ ਵੀ ਇੱਥੇ ਲੋਕ ਨਾਲ ਦੀ ਨਾਲ ਕਰ ਰਹੇ ਨੇ। ਜਿੱਥੇ ਇੱਕ ਪਾਸੇ ਗਰਮੀ ਆਪਣਾ ਕਹਿਰ ਦਿਖਾ ਰਹੀ ਹੈ ਤਾਂ ਉੱਥੇ ਲੋਕ ਨੇ ਜਿਹੜੇ ਆਪ ਮੁਹਾਰੇ ਸੇਵਾ ਕਰਦੇ ਆ, ਅੱਗੇ ਆ ਕੇ ਕਿਤੇ ਨਾ ਕਿਤੇ ਇੱਕ ਦੂਜੇ ਦੀ ਜਿਹੜੇ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੌਸਮ ਵਿਭਾਗ ਵੱਲੋਂ ਜਿੱਥੇ ਅਲਰਟ ਲੋਕਾਂ ਨੂੰ ਕੀਤਾ ਹੋਇਆ ਹੈ ਤੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੀਟ ਵੇਵ ਦਾ ਅਲਰਟ ਜਾਰੀ ਹੈ, ਤਾਂ ਅਜਿਹੇ ਵਿੱਚ ਛਬੀਲ ਲਾ ਕੇ ਲੋਕਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤੇ ਗੱਲਬਾਤ ਕਰਦੇ ਆ, ਮੌਸਮ ਵਿਭਾਗ ਵੱਲੋਂ ਵਾਰ-ਵਾਰ ਅਲਰਟ ਵੀ ਜਾਰੀ ਕੀਤਾ ਗਿਆ ਕਿ ਅੱਜ ਜਿਹੜੀ ਇੰਨੇ ਕੁ ਗਰਮ ਹਵਾਵਾਂ ਚੱਲਣਗੀਆਂ ਕਿ ਉਹ ਜਿਹੜੇ ਆ ਲੋਕਾਂ ਨੂੰ ਸਮੱਸਿਆ ਵਿੱਚ ਪਾ ਸਕਦੀਆਂ। ਤਾਂ ਤੁਸੀਂ ਛਬੀਲ ਲਾਈ ਆ, ਕਿਵੇਂ ਜਿਹੜਾ ਲੋਕਾਂ ਦੇ ਲਈ ਸੇਵਾ ਦੇ ਲਈ ਅੱਗੇ ਆਏ ਹੋ?
ਅੱਜ ਹਿੰਦੂਆਂ ਦਾ ਨਿਰਜਲਾ ਇਕਾਦਸ਼ੀ ਦਾ ਤਿਉਹਾਰ ਹੈ ਜੋ ਕਿ ਗਰਮੀਆਂ ਦੇ ਵਿੱਚ ਹੀ ਆਉਂਦਾ ਹੈਗਾ ਤੇ ਜਿਹੜੇ ਹਿੰਦੂ ਪਰਿਵਾਰ ਨੇ ਉਹ ਨਿਰਜਲਾ ਇਕਾਦਸ਼ੀ ਮਨਾਉਂਦੇ ਨੇ ਤੇ ਉਹ ਛਬੀਲ ਲਗਾਉਂਦੇ ਨੇ ਜੀ। ਤੇ ਇੰਨੀ ਗਰਮੀ ਹੋ ਰਹੀ ਹੈ, ਫਿਰ ਵੀ ਉਸ ਦੇ ਬਾਵਜੂਦ ਜੋ ਲੋਕੀ ਸਫ਼ਰ ਕਰ ਰਹੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਰਾਹਤ ਮਿਲੇ, ਠੰਡ ਮਿਲੇ, ਤੇ ਇਸ ਕਰਕੇ ਛਬੀਲ ਲਗਾਈ ਜਾਂਦੀ ਹੈਗੀ।
ਤਾਂ ਦੇਖਿਆ ਜਾਵੇ ਕਿ ਹੁਣ ਤੱਕ ਕਿੰਨੇ ਕੁ ਜਿਹੜਾ ਪ੍ਰਭਾਵ ਆ ਦੇਖਿਆ ਗਿਆ ਗਰਮੀ ਦਾ, ਕਿੰਨੀ ਕੁ ਹੁਣ ਤੱਕ ਤਪਸ਼ ਆ ਜਿਹੜੀ ਮਹਿਸੂਸ ਹੋ ਰਹੀ ਹੈ?
ਪੰਤਾਲੀ ਤੇ ਛਿਆਲੀ ਦੇ ਵਿਚਕਾਰ ਟੈਂਪਰੇਚਰ ਮਹਿਸੂਸ ਹੁੰਦਾ ਹੈਗਾ, ਤਾਂ ਇਸ ਕਰਕੇ ਪਾਣੀ ਜਿਹੜਾ ਪਿਲਾਇਆ ਜਾਂਦਾ, ਛਬੀਲ ਲਗਾਈ ਜਾਂਦੀ ਹੈ ਇਸ ਨੂੰ ਥੋੜ੍ਹਾ ਜਿਹਾ ਡਾਊਨ ਕਰਨ ਵਾਸਤੇ, ਤਾਂ ਕਿ ਹੀਟ ਵੇਵ ਬਹੁਤ ਜ਼ਿਆਦਾ ਚੱਲ ਰਹੀ ਹੈ, ਇਸ ਨੂੰ ਕਮ ਕੀਤਾ ਜਾ ਸਕੇ, ਰਾਹਤ ਮਿਲੇ, ਰਾਹਤ ਮਿਲੇ।
ਤਾਂ ਕਿ ਲੋਕਾਂ ਨੂੰ ਜਿਹੜੀ ਹੈ ਰਾਹਤ ਮਿਲੇ ਨਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜੀ ਹੀਟ ਵੇਵ ਚੱਲ ਰਹੀ ਹੈ ਤੇ ਦੂਜੇ ਪਾਸੇ ਛਬੀਲ ਲਗਾ ਕੇ ਜਿਹੜੀ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਰਾਹਗੀਰ ਨੇ ਜਿਹੜੇ ਉਹ ਰੁਕ ਕੇ ਜਿਹੜਾ ਜਲ ਛਕ ਰਹੇ ਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਦਿਨੋਂ ਦਿਨ ਜਿਹੜੇ ਆ ਕਹਿਰ ਹੈ ਇਹ ਗਰਮੀ ਦਾ, ਅੱਤ ਦੀ ਤਪਸ਼ ਹੈ ਜਿਹੜੀ ਉਹ ਪੈ ਰਹੀ ਹੈ ਤੇ ਲੋਕਾਂ ਨੂੰ ਇਹਨਾਂ ਸਮੱਸਿਆਵਾਂ ਵਿੱਚੋਂ ਨਿਕਲਣਾ ਪੈ ਰਿਹਾ ਹੈ ਕਿ ਇਸ ਅੱਤ ਦੀ ਗਰਮੀ ਵਿੱਚ ਵੀ ਲੋਕ ਆਪਣੇ ਕੰਮਕਾਰ ਲਈ ਨਿਕਲ ਰਹੇ ਆ। ਹਾਲਾਂਕਿ ਹੁਣੇ ਗੱਲਬਾਤ ਕੀਤੀ ਆ ਜਿਸ ਸੰਬੰਧੀ ਇੱਕ ਡਰਾਈਵਰ ਵੀਰ ਨੇ ਕਿਹਾ ਹੈ ਕਿ ਰੋਜੀ ਰੋਟੀ ਦੇ ਲਈ ਭਾਵੇਂ ਗਰਮੀ ਹੋਵੇ ਚਾਹੇ ਸਰਦੀ ਹੋਵੇ ਤਾਂ ਨਿਕਲਣਾ ਪੈਂਦਾ। ਕੈਮਰਾਮੈਨ ਨਿਸ਼ਾਨ ਦੇ ਨਾਲ ਸਤਨਾਮ ਸਿੰਘ ਬਠੋਈ, On Air. ਬਾਈ ਜੀ, ਗਰਮੀ ਵੀ ਪੈ ਰਹੀ ਅੱਤ ਦੀ ਤੇ ਉੱਤੋਂ ਤੁਸੀਂ ਜਿਹੜਾ ਟਰਾਲੇ ਚਲਾ ਰਹੇ ਹੋ, ਤਾਂ ਅਜਿਹੇ ਵਿੱਚ ਕਿਵੇਂ ਜਿਹੜਾ ਸਫ਼ਰ ਹੈ ਉਹ ਕਰ ਰਹੇ ਹੋ?
ਬਹੁਤ ਮੁਸ਼ਕਲ ਆ ਵੀਰ ਜੀ, ਗਿੱਲੇ ਪਰਨੇ ਕਰ ਕਰਕੇ ਸਿਰਾਂ ਤੇ ਲੈ ਲੈ ਕੇ ਆ ਰਹੇ ਆ। ਗਰਮੀ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਵੀ ਹੁਣ ਸਾਰੀ ਦਿਹਾੜੀ ਪਾਣੀ ਕੇ ਗਿੱਲੇ ਪਰਨੇ ਸਿਰਾਂ ਤੇ ਰਹਿੰਦੇ ਆ ਜੀ। ਆਹ ਦੇਖ ਲਓ, ਮੁੰਡਾ ਵੀ ਸਾਰਾ ਉਦਾਂ ਹੀ ਫਿਰ ਰਿਹਾ ਬਾਈ।
ਜੇ ਦੇਖਿਆ ਜਾਵੇ ਕਾਰਨ ਕੀ ਲੱਗਦਾ ਹੈ ਕਿ ਇਸ ਵਾਰ ਇੰਨੀ ਗਰਮੀ ਕਿਉਂ ਪੈ ਰਹੀ ਆ?
ਗਰਮੀ ਵੀਰ ਜੀ ਪੈਣੀ ਹੋਈ ਆ, ਪਾਪ ਵੱਧ ਰਿਹਾ ਉਹ ਆਪਣੇ, ਇਸੇ ਕਾਰਨ ਜ਼ਿਆਦਾ ਗਰਮੀ ਪੈ ਰਹੀ ਆ। ਪੁੰਨਦਾਨ ਲੋਕ ਕਰਦੇ ਨਹੀਂਗੇ।
ਹੀਟ ਵੇਵ ਦਾ ਜਿਹੜਾ ਅਲਰਟ ਵੀ ਜਾਰੀ ਕਰਿਆ ਹੋਇਆ, ਤਾਂ ਤਾਂ ਵੀ ਤੁਸੀਂ ਬਾਹਰ ਨਿਕਲੇ ਹੋ, ਕੀ ਮਜਬੂਰੀ ਬਣ ਗਈ?
ਵੀਰੇ, ਮਜਬੂਰੀ ਦਾ ਕੋਈ ਕੰਮ ਤਾਂ ਕਰਨਾ ਹੀ ਪੈਂਦਾ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਕੰਮ ਤਾਂ ਕਰਨਾ ਹੀ ਆ। ਗਰਮੀ ਇਸ ਕਰਕੇ ਰੁੱਖ ਵੱਢੀ ਜਾਂਦੇ ਲੋਕ, ਰੁੱਖਾਂ ਕਰਕੇ ਗਰਮੀ ਵਧੀ ਜਾ ਰਹੀ ਆ। ਨਹੀਂ ਪਹਿਲਾਂ ਵੀ ਰੁੱਖ ਸੀ, ਪਹਿਲਾਂ ਕਿੰਨੀ ਕੁ ਗਰਮੀ ਸੀਗੀ।
ਮੌਸਮ ਵਿਭਾਗ ਵੱਲੋਂ ਅੱਜ ਰੈੱਡ ਅਲਰਟ ਹੈ ਜਿਹੜਾ ਜਾਰੀ ਕੀਤਾ ਹੋਇਆ ਹੈ ਤੇ ਹੀਟ ਵੇਵ ਆ ਜਿਹੜੀ ਉਹ ਚੱਲ ਰਹੀ ਹੈ, ਤਾਂ ਅਜਿਹੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਸਫ਼ਰ ਕਰ ਰਹੇ ਆ, ਤਾਂ ਅੱਤ ਦੀ ਗਰਮੀ ਜਿਹੜਾ ਦਿਨੋਂ ਦਿਨ ਆਪਣਾ ਕਹਿਰ ਵਰ੍ਹਾ ਰਹੀ ਹੈ। ਤਾਂ ਅਜਿਹੇ ਵਿੱਚ ਜਿੱਥੇ ਰੈੱਡ ਅਲਰਟ ਹੈ ਜਿਹੜਾ ਮੌਸਮ ਵਿਭਾਗ ਨੇ ਜਾਰੀ ਕੀਤਾ, ਉਸ ਦੇ ਤਹਿਤ ਮੈਸੇਜ ਭੇਜ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿੰਨਾ ਹੋ ਸਕੇ ਅੱਜ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਪਣੇ ਘਰਾਂ ਅੰਦਰ ਰਹੋ ਜਾਂ ਉਸ ਛਾਂ 'ਚ ਰਹੋ ਜਾਂ ਉਸ ਠੰਡੀ ਥਾਂ ਤੇ ਰਹੋ ਜਿੱਥੇ ਹੀਟ ਵੇਵ ਤੋਂ ਬਚਿਆ ਜਾ ਸਕੇ। ਤਾਂ ਕੁਝ ਟਰਾਲੇ ਦੇਖ ਸਕਦੇ ਹੋ ਕਿ ਟਰਾਲੇ ਦਾ ਜਿਹੜਾ ਕੰਮਕਾਰ ਕਰਦੇ ਆ, ਡਰਾਈਵਰ ਭਰਾ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਗਰਮੀ ਵੀ ਪੈ ਰਹੀ ਅੱਤ ਦੀ ਤੇ ਉੱਤੋਂ ਤੁਸੀਂ ਜਿਹੜਾ ਟਰਾਲੇ ਚਲਾ ਰਹੇ ਹੋ, ਤਾਂ ਅਜਿਹੇ ਵਿੱਚ ਕਿਵੇਂ ਜਿਹੜਾ ਸਫ਼ਰ ਹੈ ਉਹ ਕਰ ਰਹੇ ਹੋ?
ਬਹੁਤ ਮੁਸ਼ਕਲ ਆ ਵੀਰ ਜੀ, ਗਿੱਲੇ ਪਰਨੇ ਕਰ ਕਰਕੇ ਸਿਰਾਂ ਤੇ ਲੈ ਲੈ ਕੇ ਆ ਰਹੇ ਆ। ਗਰਮੀ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਵੀ ਹੁਣ ਜਲ ਛਕਣ ਖੜੇ ਸੀਗੇ, ਇਹ ਵੀ ਦੇਖ ਲਓ ਨਾਲ ਦੀ ਨਾਲ ਮਗਰ ਦੀ ਮਗਰ ਇੱਕ ਦੂਜਾ ਖੜੀ ਜਾਂਦੇ ਆ ਕੇ। ਸਾਰੀ ਦਿਹਾੜੀ ਪਾਣੀ ਕੇ ਗਿੱਲੇ ਪਰਨੇ ਸਿਰਾਂ ਤੇ ਰਹਿੰਦੇ ਆ ਜੀ। ਆਹ ਦੇਖ ਲਓ, ਮੁੰਡਾ ਵੀ ਸਾਰਾ ਉਦਾਂ ਹੀ ਫਿਰ ਰਿਹਾ ਬਾਈ।
ਜੇ ਦੇਖਿਆ ਜਾਵੇ ਕਾਰਨ ਕੀ ਲੱਗਦਾ ਹੈ ਕਿ ਇਸ ਵਾਰ ਇੰਨੀ ਗਰਮੀ ਕਿਉਂ ਪੈ ਰਹੀ ਆ?
ਗਰਮੀ ਵੀਰ ਜੀ ਪੈਣੀ ਹੋਈ ਆ, ਪਾਪ ਵੱਧ ਰਿਹਾ ਉਹ ਆਪਣੇ, ਇਸੇ ਕਾਰਨ ਜ਼ਿਆਦਾ ਗਰਮੀ ਪੈ ਰਹੀ ਆ। ਪੁੰਨਦਾਨ ਲੋਕ ਕਰਦੇ ਨਹੀਂਗੇ।
ਤਾਂ ਬਾਈ ਜੀ, ਕਿਆ ਪਰਨਾ ਲੈ ਕੇ ਖੜੇ ਹੋ ਤੇ ਕਿਵੇਂ ਲੱਗ ਰਿਹਾ, ਤੇ ਹੀਟ ਵੇਵ ਦਾ ਜਿਹੜਾ ਅਲਰਟ ਵੀ ਜਾਰੀ ਕਰਿਆ ਹੋਇਆ, ਤਾਂ ਤਾਂ ਵੀ ਤੁਸੀਂ ਬਾਹਰ ਨਿਕਲੇ ਹੋ, ਕੀ ਮਜਬੂਰੀ ਬਣ ਗਈ?
ਵੀਰੇ, ਮਜਬੂਰੀ ਦਾ ਕੋਈ ਕੰਮ ਤਾਂ ਕਰਨਾ ਹੀ ਪੈਂਦਾ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਕੰਮ ਤਾਂ ਕਰਨਾ ਹੀ ਆ। ਗਰਮੀ ਇਸ ਕਰਕੇ ਰੁੱਖ ਵੱਢੀ ਜਾਂਦੇ ਲੋਕ, ਰੁੱਖਾਂ ਕਰਕੇ ਗਰਮੀ ਵਧੀ ਜਾ ਰਹੀ ਆ। ਨਹੀਂ ਪਹਿਲਾਂ ਵੀ ਰੁੱਖ ਸੀ, ਪਹਿਲਾਂ ਕਿੰਨੀ ਕੁ ਗਰਮੀ ਸੀਗੀ, ਪਹਿਲਾਂ ਕੋਈ ਗਰਮੀ ਸੀਗੀ, ਇਸ ਕਰਕੇ।
ਤਾਂ ਇਸ ਵਾਰ ਏਸੀ ਦੀ ਜਿਹੜੀ ਆ ਬਹੁਤ ਜ਼ਿਆਦਾ ਵਿਕਰੀ ਹੋਈ ਆ, ਬਹੁਤ ਜ਼ਿਆਦਾ ਵੇਚੇ ਗਏ ਆ ਏਸੀ, ਕੀ ਲੱਗ ਰਿਹਾ ਕਿ ਉਸ ਦਾ ਵੀ ਅਸਰ ਦਿਖ ਰਿਹਾ ਇਸ ਵਾਰ?
ਵੀਰੇ, ਏਸੀ ਦੇ ਵੀ ਅਸਰ ਹੈ, ਉਹ ਤਾਂ ਪਤਾ ਹੀ ਹੈ, ਏਸੀ ਨੇ ਗਰਮ ਹਵਾ ਬਾਹਰ ਫੈਂਕਣੀ ਆ, ਉਹ ਕਿੱਥੇ ਜਾਣੀ ਆ? ਉਹ ਆਪਣੇ ਆਪਣੇ ਉੱਪਰ ਹੀ ਆਣੀ ਆ, ਹੋਰ ਤਾਂ ਕਿਤੇ ਜਾਣੀ ਨਹੀਂ।
ਜਿਵੇਂ ਰੁੱਖਾਂ ਦੀ ਗੱਲ ਕਰ ਰਹੇ ਹੋ ਕਿ ਰੁੱਖ ਕੱਟੇ ਜਾ ਰਹੇ ਆ, ਤਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਰੁੱਖ ਲਗਾਏ ਜਾਣ, ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਅਜਿਹੇ ਸਰਕਾਰੀ ਕੰਮ ਹੁੰਦੇ ਆ ਕਿ ਸਰਕਾਰੀ ਤੌਰ ਤੇ ਰੁੱਖ ਕੱਟੇ ਜਾਂਦੇ ਆ ਜਾਂ ਵੱਖ-ਵੱਖ ਜਿਹੜੇ ਰੁੱਖਾਂ ਕੱਟ ਕੇ ਲੋਕ ਪੈਸੇ ਕਮਾਉਂਦੇ ਆ, ਉਸ ਸਮੇਂ ਕਿਉਂ ਨਹੀਂ ਇਹ ਸਭ ਯਾਦ ਆਉਂਦਾ ਲੋਕਾਂ ਨੂੰ?
ਵੀਰੇ, ਹੁਣ ਕਿਸੇ ਦਾ ਸਮਝ ਕਿੱਥੇ ਆ ਕਿਸੇ ਦੇ, ਪੰਜ ਉਂਗਲਾਂ ਇੱਕ ਬਰਾਬਰ ਤਾਂ ਹੁੰਦੀਆਂ ਨਹੀਂ ਆਪਣੀਆਂ। ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਗਾ। ਠੀਕ ਆ, ਰੁੱਖਾਂ ਨਾਲ ਤੁਹਾਨੂੰ ਵੀ ਪਤਾ ਵੀ ਰੁੱਖਾਂ ਨਾਲ ਆਕਸੀਜਨ ਮਿਲਦੀ ਆ। ਜੇ ਆਕਸੀਜਨ ਹੀ ਖਤਮ ਹੋ, ਗਰਮੀ ਤਾਂ ਆਪੇ ਵਧੂਗੀ। ਇਹਦੇ ਨਾਲ ਸਮਝਦਾਰ ਤੁਸੀਂ ਹੈ ਹੀ ਹੋ ਯਾਰ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਹੀਟ ਵੇਵ ਪੂਰੇ ਸਿਖਰਾਂ ਤੇ ਚੱਲ ਰਹੀ ਹੈ ਤੇ ਪੂਰਾ ਤਪਸ ਹੈ ਜਿਹੜਾ ਉਹ ਦਿਖਾਈ ਦੇ ਰਹੀ ਹੈ, ਤੇ ਇਸ ਸਮੇਂ ਜਿਹੜੇ ਬਹੁਤ ਸਾਰੇ ਲੋਕ ਨੇ ਆਪਣੇ ਕੰਮਕਾਰ ਲਈ ਨਿਕਲੇ ਹੋਏ ਨੇ। ਜਿਵੇਂ ਬਾਈ ਡਰਾਈਵਰ ਨੇ ਹੀ ਦੱਸਿਆ ਹੈ ਕਿ ਰੋਟੀ ਰੋਜੀ ਰੋਟੀ ਕਮਾਉਣ ਦੇ ਲਈ ਕੀ ਹੀਟ ਵੇਵ ਜਾਂ ਕੀ ਗਰਮੀ, ਉਹ ਤਾਂ ਬਾਹਰ ਨਿਕਲਣਾ ਹੀ ਪੈਣਾ। ਹਾਲਾਂਕਿ ਪ੍ਰਸ਼ਾਸਨ ਵਾਰ-ਵਾਰ ਅਪੀਲ ਕਰ ਰਿਹਾ ਕਿ ਜਿੰਨਾ ਹੋ ਸਕੇ ਉਹ ਘਰ ਦੇ ਅੰਦਰ ਰਿਹਾ ਜਾਵੇ, ਠੰਡੀ ਥਾਂ ਤੇ ਰਿਹਾ ਜਾਵੇ, ਠੰਡੀ ਛਾਂ 'ਚ ਰਿਹਾ ਜਾਵੇ ਤੇ ਇਸ ਹੀਟ ਵੇਵ ਤੋਂ ਇਸ ਵਾਰ ਬਚਿਆ ਜਾਵੇ। ਤਾਂ ਇਸ ਵਾਰ ਜਿਹੜਾ ਅੱਤ ਦੀ ਗਰਮੀ ਨੇ ਆਪਣਾ ਕਹਿਰ ਢਾਇਆ ਹੋਇਆ ਹੈ ਤੇ ਦਿਨੋਂ ਦਿਨ ਇਹ ਕਹਿਰ ਜਿਹੜਾ ਘਟਣ ਦੀ ਥਾਂ ਵੱਧ ਰਿਹਾ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲੋਕ ਆਸਮਾਨ ਵੱਲ ਨਿਗਾਹਾਂ ਟਿਆ ਲਗਾ ਕੇ ਬੈਠੇ ਨੇ ਕਿ ਕਦੋਂ ਆਸਮਾਨ ਤੋਂ ਕੋਈ ਕਿਣਮਿਣ ਹੋਵੇਗੀ ਤੇ ਸੁੱਖ ਦਾ ਸਾਹ ਲੋਕਾਂ ਨੂੰ ਆਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਟਿਆਲਾ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਪਟਿਆਲਾ ਵਿੱਚ ਪੂਰੇ ਜਿਹੜਾ ਪੰਤਾਲੀ ਡਿਗਰੀ ਤੋਂ ਪਾਰ ਜਿਹੜਾ ਤਾਪਮਾਨ ਜਾ ਰਿਹਾ ਹੈ ਤੇ ਉੱਥੇ ਹੀ ਦਿਨੋਂ ਦਿਨ ਇਹ ਤਾਪਮਾਨ ਦੀ ਜਿਹੜੀ ਆ ਵਾਧਾ ਜਿਹੜਾ ਹੋ ਰਿਹਾ ਤੇ ਇਸ ਵਿੱਚ ਸੰਬੰਧੀ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਚੋਂ ਨਿਕਲੇ ਹੋਏ ਨੇ, ਵੱਖ-ਵੱਖ ਕੰਮਕਾਰ ਜਿਹੜੇ ਜ਼ਰੂਰੀ ਕੰਮਕਾਰ ਕਰਦੇ ਨੇ ਉਹ ਲੋਕ ਆਪਣੇ ਕੰਮਕਾਰ ਦੇ ਲਈ ਜਾ ਰਹੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੀਟ ਵੇਵ ਜਿਹੜੀ ਆ ਇੱਕ ਪਾਸੇ ਮੈਸੇਜ, ਸਪੈਸ਼ਲ ਮੈਸੇਜ ਭੇਜ ਭੇਜ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਕਿ ਘਰ ਤੋਂ ਨਾ ਨਿਕਲਿਆ ਜਾਵੇ, ਤੇ ਖਾਸ ਕਰਕੇ ਸਮਾਂ ਵੀ ਜਿਹੜਾ ਉਹ ਦੱਸਿਆ ਗਿਆ ਕਿ ਤਿੰਨ ਵਜੇ ਤੋਂ ਲੈ ਕੇ, ਮਾਫ ਕਰਨਾ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਕਿਸੇ ਵੀ ਤਰ੍ਹਾਂ ਜਿਹੜਾ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਤੇ ਕੋਸ਼ਿਸ਼ ਕਰੋ ਕਿ ਜਿੰਨਾ ਹੋ ਸਕੇ ਕਿ ਕਿਸੇ ਠੰਡੀ ਥਾਂ ਤੇ ਰੁਕੋ ਜਾਂ ਛਾਂ 'ਚ ਰੁਕੋ ਤਾਂ ਕਿ ਇਸ ਹੀਟ ਵੇਵ ਦਾ ਕੋਈ ਪ੍ਰਭਾਵ ਨਾ ਪੈ ਸਕੇ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਸ ਅੱਤ ਦੀ ਗਰਮੀ ਨੇ ਹੁਣ ਤੱਕ ਕਰੀਬ ਸੱਤ ਤੋਂ ਅੱਠ ਜਿਹੜੀਆਂ ਜਾਨਾਂ ਵੀ ਲੈ ਲਈਆਂ ਨੇ, ਤਾਂ ਇਨਸਾਨੀ ਜਿਹੜੀਆਂ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ। ਤੇ ਇਸ ਇੱਥੇ ਜਿਹੜਾ ਨਾਲ ਹੀ ਇੱਕ ਛਬੀਲ ਦਾ ਲੰਗਰ ਵੀ ਲਗਾਇਆ ਹੋਇਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਸੇਵਾ ਵੀ ਇੱਥੇ ਲੋਕ ਨਾਲ ਦੀ ਨਾਲ ਕਰ ਰਹੇ ਨੇ। ਜਿੱਥੇ ਇੱਕ ਪਾਸੇ ਗਰਮੀ ਆਪਣਾ ਕਹਿਰ ਦਿਖਾ ਰਹੀ ਹੈ ਤਾਂ ਉੱਥੇ ਲੋਕ ਨੇ ਜਿਹੜੇ ਆਪ ਮੁਹਾਰੇ ਸੇਵਾ ਕਰਦੇ ਆ, ਅੱਗੇ ਆ ਕੇ ਕਿਤੇ ਨਾ ਕਿਤੇ ਇੱਕ ਦੂਜੇ ਦੀ ਜਿਹੜੇ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੌਸਮ ਵਿਭਾਗ ਵੱਲੋਂ ਜਿੱਥੇ ਅਲਰਟ ਲੋਕਾਂ ਨੂੰ ਕੀਤਾ ਹੋਇਆ ਹੈ ਤੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੀਟ ਵੇਵ ਦਾ ਅਲਰਟ ਜਾਰੀ ਹੈ, ਤਾਂ ਅਜਿਹੇ ਵਿੱਚ ਛਬੀਲ ਲਾ ਕੇ ਲੋਕਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤੇ ਗੱਲਬਾਤ ਕਰਦੇ ਆ ਮੌਸਮ ਵਿਭਾਗ ਵੱਲੋਂ ਵਾਰ-ਵਾਰ ਅਲਰਟ ਵੀ ਜਾਰੀ ਕੀਤਾ ਗਿਆ ਕਿ ਅੱਜ ਜਿਹੜੀ ਇੰਨੇ ਕੁ ਗਰਮ ਹਵਾਵਾਂ ਚੱਲਣਗੀਆਂ ਕਿ ਉਹ ਲੋ- ਜਿਹੜੇ ਆ ਲੋਕਾਂ ਨੂੰ ਸਮੱਸਿਆ ਵਿੱਚ ਪਾ ਸਕਦੇ ਆ, ਤਾਂ ਤੁਸੀਂ ਛਬੀਲ ਲਾਈ ਆ, ਕਿਵੇਂ ਜਿਹੜਾ ਲੋਕਾਂ ਦੇ ਲਈ ਸੇਵਾ ਦੇ ਲਈ ਅੱਗੇ ਆਏ ਹੋ?
ਅੱਜ ਹਿੰਦੂਆਂ ਦਾ ਨਿਰਜਲਾ ਇਕਾਦਸ਼ੀ ਦਾ ਤਿਉਹਾਰ ਹੈ।